ਸਤਨਾਮ। ਇੱਕ ਓੰਕਾਰ ਸਤਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਆਦ ਗੁਰੈ ਨਮः, ਜੁਗਾਦ ਗੁਰੈ ਨਮः, ਸਤਿਗੁਰੈ ਨਮः, ਸ੍ਰੀ ਗੁਰਦੇਵ ਨਮः। ਨਮਸਕਾਰ, ਨਮਸਕਾਰ, ਨਮਸਕਾਰ। ਜਾਹਰ ਪੀਰ ਜਗਤ ਗੁਰ ਬਾਬਾ ਗੁਰੂ ਨਾਨਕ ਸਾਹਿਬ ਦੀਆਂ ਸੰਗਤਾਂ ਦੇ ਚਰਨਾਂ ਦੀ ਧੂੜ। ਦਾਸ ਤੁਹਾਡਾ ਆਪਣਾ Maa Desan Jasvir Singh, ਮੁੱਖ ਸੇਵਾਦਾਰ ਗੁਰਦੁਆਰਾ ਬੁਰਜ ਸਾਹਿਬ ਮਾਈ ਦੇਸਾਂ, ਪਾਤਸ਼ਾਹੀ ਦਸਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਦੇਸ ਪੰਜਾਬ। ਗੁਰੂ ਸਵਾਰਿਓ, ਗੁਰੂ ਪਿਆਰਿਓ, ਆਓ ਫਤਿਹ ਦੀਆਂ ਸਾਂਝਾਂ ਪਾਈਏ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹੇ ਸਹਿਨਸਾਹ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਦੀਆਂ ਕੀਤੀਆਂ ਬਖਸ਼ਿਸ਼ਾਂ ਸਦਕਾ, ਲਾਈਆਂ ਇਲਾਹੀ ਡਿਊਟੀਆਂ ਸਦਕਾ ਆਪਾਂ ਰੋਜ਼ਾਨਾ ਬੈਰਾਗਣ ਰੂਪ ਬ੍ਰਹਮ ਗਿਆਨੀ ਮਾਂ ਧੰਨ ਧੰਨ Mai Desan ਦੇ ਬੁਰਜ ਸਾਹਿਬ ਤੋਂ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਚੋਂ ਗੁਰੂ ਰਾਮਦਾਸ ਸਾਹਿਬ ਦੇ ਦਰ ਤੋਂ ਆਉਣ ਵਾਲੇ Hukamnama ਸਾਹਿਬ ਦੀ ਸਾਂਝ ਪਾਉਂਦੇ ਹਾਂ। ਸਰਲ ਸਪਸ਼ਟ ਅਧਿਆਤਮਿਕ ਵਿਆਖਿਆ ਦਾ ਆਨੰਦ ਮਾਣਦੇ ਹਾਂ। ਆਓ ਗੁਰੂ ਸਵਾਰਿਓ, ਗੁਰੂ ਪਿਆਰਿਓ, ਅੱਜ ਦੀ ਕਲਾਸ ਸ਼੍ਰੋਮਣੀ ਭਗਤ ਭਗਤ ਨਾਮਦੇਵ ਜੀ ਦੀ ਬਾਣੀ ਚੋਂ ਹੈ। ਅੱਜ ਆਪਾਂ ਨੂੰ ਪ੍ਰੇਰਨਾ ਦੇਣਗੇ, ਸਿਖਾਉਣਗੇ ਭਗਤ ਜੀ ਕਿ ਜਿਹੜਾ ਵਿਧਾਨ ਚੱਲ ਰਿਹਾ ਹਜ਼ਾਰਾਂ ਸਾਲਾਂ ਤੋਂ, ਰਿਸ਼ੀਆਂ ਮੁਨੀਆਂ ਪੁਰਾਤਨ ਗੁਰੂਆਂ ਨੇ ਇੱਕ ਵਿਧਾਨ ਬਣਾਇਆ ਹੋਇਆ ਸੀ ਉਸ ਟਾਈਮ ਕਿ ਦਿਸਦੇ ਨੂੰ ਪੂਜਣ ਲਾ ਕੇ ਅਣਦਿਸਦੇ ਦਾ ਅਹਿਸਾਸ ਕਰਾਉਣਾ, ਆਕਾਰ ਤੋਂ ਨਿਰਾਕਾਰ ਦੀ ਭਗਤੀ ਦਾ ਸਿਸਟਮ ਸੀਗਾ, ਜਿਹਦੇ ਵਿੱਚ ਭਗਵਾਨ ਦੀਆਂ ਮੂਰਤਾਂ, ਠਾਕਰ ਜੀ ਦੀਆਂ ਮੂਰਤੀਆਂ ਬਣਾ ਕੇ ਉਹਨਾਂ ਦੀ ਪੂਜਾ ਕਰਨੀ, ਫੁੱਲ ਚੜਾਉਣੇ, ਭੋਗ ਲਵਾਉਣੇ। ਇਹ ਚੀਜ਼ ਕਰਦਿਆਂ ਜਦੋਂ ਅੰਦਰ ਖੁੱਲ੍ਹਦਾ, ਆਪਣਾ ਆਪਾ ਖੁੱਲ੍ਹਦਾ, ਜਿਹਦਾ ਬਾਣੀ ਗੱਲ ਕਰਦੀ ਹੈ, ਜਿਹਦੀ ਗੱਲ ਗੁਰੂ ਨਾਨਕ ਸਾਹਿਬ ਕਰਦੇ ਆ ਕਿ ਉਹ ਅਕਾਲ ਹੈ, ਕਾਲ ਤੋਂ ਪਰੇ ਹੈ, ਨਿਰਾਕਾਰ ਹਸਤੀ ਹੈ, ਜਿਹਦਾ ਕੋਈ ਆਕਾਰ ਨਹੀਂ ਹੈ, ਉਹ ਸੁਪਰ ਇੰਟੈਲੀਜੈਂਸ ਹੈ ਜਿਹੜੀ ਸਾਨੂੰ ਮਿਲਦੀ ਹੈ ਹਰ ਵੇਲੇ, ਹਰ ਥਾਂ ਹੈ। ਜਦੋਂ ਉਹ ਚੀਜ਼ ਖੁੱਲ੍ਹਦੀ ਆ ਤਾਂ ਫਿਰ ਇਹਨਾਂ ਚੀਜ਼ਾਂ ਦਾ ਖੰਡਨ ਵੀ ਸਾਹਮਣੇ ਆ ਜਾਂਦਾ। ਜਿਨ੍ਹਾਂ ਨੇ ਪਹਿਲੀ ਤੋਂ ਪੜ੍ਹਨ ਲੱਗਣਾ, ਜਿਨ੍ਹਾਂ ਨੇ ਹਲੇ ਮੁੜਨਾ ਹੀ ਆ ਇੱਧਰ, ਉਹਨਾਂ ਦੀ ਸ਼ੁਰੂਆਤ ਇਸੇ ਤਰ੍ਹਾਂ ਹੀ ਹੁੰਦੀ ਆ ਵੀ ਊੜਾ ਉੱਠ, ਆੜਾ ਅੰਬ, ਈੜੀ ਇੱਟ। ਅਸੀਂ ਉਹਨਾਂ ਨੂੰ ਇਹ ਨਹੀਂ ਕਹਿ ਸਕਦੇ ਤੁਸੀਂ ਮੂਰਤੀ ਪੂਜਾ ਕਿਉਂ ਕਰਦੇ ਹੋ, ਕਿਉਂਕਿ ਜਿਹੜਾ ਬੱਚਾ ਜਿਵੇਂ ਵੀ ਆਉਂਦਾ ਅਧਿਆਤਮ ਵਾਲੇ ਪਾਸੇ ਉਹਨੂੰ ਲਿਆਂਦਾ ਜਾਂਦਾ, ਜਿਵੇਂ ਜਿਵੇਂ ਉਹਦੀ ਚੇਤਨ ਸੱਤਾ ਜਾਗਦੀ ਹੈ, ਜਿਵੇਂ ਜਿਵੇਂ ਆਕਾਰ ਤੋਂ ਨਿਰਾਕਾਰ ਵੱਲ ਜਾਣ ਦੀ ਬਿਰਤੀ ਵੱਧਦੀ ਹੈ, ਤਾਂ ਉਹ ਆਪਣੇ ਆਪ ਹੀ ਉੱਚਾ ਉੱਠਦਾ ਜਾਂਦਾ। ਜਿਵੇਂ ਉਹ ਪਹਿਲੀ ਵਾਲੇ ਬੱਚੇ ਨਾ ਹੁੰਦਾ, ਜਿੱਦੇ ਪੈਂਤੀ ਚੇਤੇ ਹੋ ਜਾਂਦੀ ਉਹਦੇ ਉਹ ਮੂਰਤਾਂ ਭੁੱਲ ਜਾਂਦਾ। ਜਿਵੇਂ ਜਿਵੇਂ ਉਹਦੇ ਗਿਆਨ ਚੇਤੇ ਹੁੰਦਾ, ਉਹਦੇ ਉਹ ਪਹਿਲੀ ਦਾ ਕਾਇਦਾ ਵੀ ਭੁੱਲ ਜਾਂਦਾ, ਪਹਿਲੀ ਦੀਆਂ ਕਿਤਾਬਾਂ ਵੀ ਭੁੱਲ ਜਾਂਦਾ, ਮੁੜ ਕੇ ਸਾਰੀ ਜ਼ਿੰਦਗੀ ਸ਼ਾਇਦ ਉਹ ਦੇਖਦਾ ਵੀ ਨਹੀਂ, ਕਿਉਂਕਿ ਉਹਨਾਂ ਦੇ ਵਿੱਚ ਜਿਹੜਾ ਗਿਆਨ ਸੀ ਉਹਨੇ ਹਾਸਲ ਕਰ ਲਿਆ, ਉਸ ਗਿਆਨ ਦੇ ਸਿਰ ਤੇ ਉਹਨੇ ਦੂਸਰੀ ਕਲਾਸ ਪਾਸ ਕਰੀ ਹੈ। ਮੁੜ ਕੇ ਦੂਸਰੀ ਦੀਆਂ ਕਿਤਾਬਾਂ ਨੂੰ ਵੀ ਹੱਥ ਨਹੀਂ ਲਾਉਂਦਾ, ਉਹਨਾਂ ਨੂੰ ਵੀ ਉਹ ਪੜ੍ਹਦਾ ਤੇ ਉਹਨਾਂ ਚੋਂ ਗਿਆਨ ਲੈਂਦਾ, ਗਿਆਨ ਲੈ ਕੇ ਅੱਗੇ ਤੀਜੀ ਚੌਥੀ ਆਏ ਸਿਰੇ ਤੱਕ ਪਹੁੰਚਦਾ। ਇਸੇ ਤਰ੍ਹਾਂ ਭਗਤ ਨਾਮਦੇਵ ਜੀ ਬਹੁਤ ਉੱਚ ਕੋਟੀ ਤੋਂ ਦੱਸ ਰਹੇ ਨੇ ਇਹ ਸਾਰੀ ਗੱਲਬਾਤ ਬਾਬਤ। ਆਸਾ ਆਨੀ ਲੈ ਕੁੰਭ ਭਰਾਈ ਲੈ ਊਦਕ, ਠਾਕਰ ਕੋ ਇਸ਼ਨਾਨ ਕਰੋ।
ਬਿਆਲੀਸ ਲੱਖ ਜੀ ਜਲ ਮਹਿ ਹੋਤੇ, ਬੀਠਲ ਪਹਿਲਾ ਕਾਏ ਕਰੋ। ਪਰਮ ਪਿਤਾ ਪਰਮਾਤਮਾ ਅਕਾਲ ਪੁਰਖ, ਜਿਸ ਦੀ ਸੱਤਾ ਦੀ ਗੁਰੂ ਨਾਨਕ ਗੱਲ ਕਰਦੇ ਆ, ਗੁਰੂ ਰਾਮਦਾਸ ਗੱਲ ਕਰਦੇ ਆ, ਭਗਤ ਕਬੀਰ ਗੱਲ ਕਰਦੇ ਆ ਕਿ ਉਹ ਪਰਮ ਪਿਤਾ ਪਰਮਾਤਮਾ ਠਾਕਰ ਦਾ ਰੂਪ ਧਾਰ ਕੇ, ਹਰਜੀ ਦਾ ਰੂਪ ਧਾਰ ਕੇ ਸੰਸਾਰ ਚ ਆਉਂਦੇ ਆ, ਆਪਣੇ ਸੰਤਾਂ ਦੀ, ਭਗਤਾਂ ਦੀ ਮਦਦ ਕਰਦੇ ਆ, ਦਰਸ਼ਨ ਦਿੰਦੇ ਆ ਤੇ ਦੁਨੀਆ ਵਾਲੇ ਉਸ ਪਾਵਰ ਨੂੰ ਪੂਜਦੇ ਆ, ਧਿਆਉਂਦੇ ਆ। ਉਹਨੂੰ ਪੂਜਣ ਤੋਂ ਪਹਿਲਾਂ ਇੱਕ ਗੱਲ ਸਾਡੇ ਦਿਮਾਗ ਦੇ ਵਿੱਚ ਹੁੰਦੀ ਆ ਕਿ ਸਾਰਾ ਕੁਝ ਸੁੱਚਾ ਚਾਹੀਦਾ। ਮੰਦਰ ਬਣੇ ਆ, ਮੰਦਰਾਂ 'ਚ ਅੱਜ ਵੀ ਉਵੇਂ ਹੀ ਹੁੰਦਾ। ਭਗਤ ਜੀ ਜਦੋਂ ਜਾਗ ਜਾਂਦੇ ਆ, ਜਦੋਂ ਦੇਖਦੇ ਆ ਕਿ ਕਣ ਕਣ ਦੇ ਵਿੱਚ ਉਹ ਆਪ ਹੀ ਆ, ਕੱਲੀ ਕੱਲੀ ਚੀਜ਼ ਦੇ ਵਿੱਚ ਮਾਲਕ ਹੀ ਹੈ, ਤਾਂ ਉੱਥੇ ਫਿਰ ਇਹ ਗੱਲ ਲਿਖਦੇ ਆ, ਕਹਿੰਦੇ ਆਂਦੀ ਲੈ ਕੁੰਭ ਭਰਾਈ ਲੈ ਊਦਕ, ਠਾਕਰ ਕੋ ਇਸ਼ਨਾਨ ਕਰੋ। ਕਹਿੰਦੇ ਤੌੜਾ ਚੱਕਿਆ, ਪਾਣੀ ਦਾ ਭਰ ਕੇ ਲਿਆਂਦਾ ਠਾਕਰ ਜੀ ਨੂੰ ਇਸ਼ਨਾਨ ਕਰਾਉਣ ਵਾਸਤੇ। ਠਾਕਰ ਜੀ ਕ੍ਰਿਸ਼ਨ ਮਹਾਰਾਜ ਨੂੰ। ਬਿਆਲੀਸ ਲੱਖ ਜੀ ਜਲ ਮਹਿ ਹੋਤੇ, ਬੀਠਲ ਪਹਿਲਾ ਕਾਏ ਕਰੋ। ਹੁਣ ਕਹਿੰਦੇ ਗਏ ਤਾਂ ਅਸੀਂ ਜਲ ਸੁੱਚਾ ਲੈਣ ਕੇ, ਸੁੱਚਾ ਹੋਣਾ ਚਾਹੀਦਾ, ਜੂਠੇ ਹੱਥ ਨਾ ਲੱਗੇ ਹੋਣ। ਪਰ ਜਦੋਂ ਉਸ ਨਜ਼ਰ ਨਾਲ ਦੇਖਿਆ ਭਗਤ ਜੀ ਨੇ, ਜਦੋਂ ਦੇਖਦਾ ਕੋਈ, ਜਦੋਂ ਧਿਆਨ ਦਿੰਦਾ ਕਿ ਬਿਆਲੀਸ ਲੱਖ ਜੂਨੀਆਂ ਪਾਣੀ ਦੇ ਵਿੱਚ ਆ, ਉਹ ਡੱਡੂ ਮਸਲੀਆਂ ਸਾਰੀਆਂ ਚੀਜ਼ਾਂ ਆਪਣਾ ਮਲ ਮੂਤਰ ਜਲ 'ਚ ਹੀ ਤਿਆਗਦੀਆਂ, ਤੇ ਇਹ ਸੁੱਚਾ ਕਿਵੇਂ ਹੋ ਗਿਆ? ਫਿਰ ਇਹ ਬੀਠਲ ਨੂੰ, ਪ੍ਰਮਾਤਮਾ ਨੂੰ, ਠਾਕਰ ਜੀ ਨੂੰ ਕਿਵੇਂ ਚੜਾਇਆ ਜਾ ਸਕਦਾ? ਇੱਥੇ ਹੁਣ ਕਹਿੰਦੇ ਕੀ ਕਰੀਏ? ਪਾਣੀ ਦੇ ਵਿੱਚ ਇੰਨੀਆਂ ਜੂਨੀਆਂ ਤੇ ਉਹਨਾਂ ਦਾ ਸਾਰਾ ਕੁਝ ਹੀ ਇਹਦੇ ਵਿੱਚ ਹੈ। ਹੁਣ ਮੈਂ ਠਾਕਰ ਜੀ ਦੀ ਮੂਰਤੀ ਦਾ, ਉਸ ਸੁਪਰ ਪਾਵਰ ਵਾਲੇ ਦਾ ਇਸ਼ਨਾਨ ਕਿਵੇਂ ਕਰਾਵਾਂ? ਇੱਥੇ ਦੱਸ ਵੀ ਰਹੇ ਆ, ਗਿਆਨ ਵੀ ਦੇ ਰਹੇ ਆ, ਨਾਲ ਐਂਡ ਤੇ ਉਹ ਸਮਝਾਉਣਗੇ ਵੀ ਵੀ ਅਸੀਂ ਕਹਿਣਾ ਕੀ ਚਾਹੁੰਦੇ ਆ, ਵੀ ਜਿਹੜੀ ਚੀਜ਼ ਨੂੰ ਅਸੀਂ ਜਾਣਿਆ, ਜਿਹਨੂੰ ਅਸੀਂ ਮਹਿਸੂਸ ਕੀਤਾ, ਜਿਸ ਠਾਕਰ ਨਾਲ, ਹਰਜੀ ਨਾਲ ਅਸੀਂ ਇੱਕਮਿੱਕ ਹੋਏ ਆ, ਉਹ ਕਿਵੇਂ ਹੋਈਦਾ, ਇਹ ਵੀ ਭਗਤ ਜੀ ਫਰਮਾਉਣਗੇ। ਜਤਰ ਜਾਓ ਤਤ ਬੀਠਲ ਪਹਿਲਾ, ਕਹਿੰਦੇ ਅਸਲ ਦੇ ਵਿੱਚ ਮੈਂ ਜਦੋਂ ਦਾ ਜਾਣਿਆ, ਮੇਰੇ ਤੇ ਕਿਰਪਾ ਕੀਤੀ ਠਾਕਰ ਜੀ ਨੇ, ਮੈਨੂੰ ਮੇਰੇ ਅੰਦਰੋਂ ਮਿਲਿਆ। ਹੁਣ ਮੈਂ ਜਿੱਧਰ ਵੀ ਜਾਣਾ, ਜਿੱਧਰ ਵੇਖਾਂ ਤੂੰ ਹੀ ਤੂੰ ਵਾਲੀ ਅਵਸਥਾ ਹੈ। ਜੱਤਰ ਜਾਉ ਤਤ ਬੀਠਲ ਪਹਿਲਾ, ਮੇਰਾ ਬੀਠਲ ਮੇਰਾ ਠਾਕਰ ਮੈਨੂੰ ਕਣ ਕਣ ਚੋਂ ਦਿਸਦਾ ਹੈ। ਉਹ ਤੋਂ ਬਿਨਾਂ ਨਾ ਜਲ ਹੈ, ਨਾ ਜਲ ਦੇ ਜੀਵ ਹੈ, ਨਾ ਇਹ ਧਰਤੀ ਹੈ। ਕਣ ਕਣ ਦੇ ਵਿੱਚ ਉਹ ਸੁਪਰ ਪਾਵਰ ਹੈ, ਸੁਪਰ ਇੰਟੈਲੀਜੈਂਸ ਹੈ, ਅਕਾਲ ਪੁਰਖ ਹੈ, ਜਿਹਨੇ ਭਗਵਾਨ ਬਣਾਏ, ਗੁਰੂ ਬਣਾਏ, ਪੀਰ ਬਣਾਏ, ਉਹ ਸਾਰਿਆਂ ਦੇ ਹੀ ਵਿੱਚ ਹੈ। ਉਹ ਸੁਪਰ ਪਾਵਰ ਜਿਹੜਾ ਅਕਾਲ ਆ ਨਾ, ਉਸੇ ਦੇ ਹੀ ਇਹ ਜੇ ਖੰਡ ਬ੍ਰਹਮੰਡ ਪਤਾ ਨਹੀਂ ਕਿੰਨੇ ਕੁ ਹੈ, ਉਸੇ ਦੇ ਬਣਾਏ ਹੋਏ ਨਿਯਮ ਪਤਾ ਨਹੀਂ ਹੋਰ ਕਿੰਨੇ ਕੁ ਹੈ। ਉਹ ਸਾਨੂੰ ਹਰ ਥਾਂ ਦੇ ਵਿੱਚ ਪਾਵਰ 'ਚ ਦਿਸਦਾ। ਜੱਤਰ ਜਾਉ ਤਤ ਬੀਠਲ ਪਹਿਲਾ, ਮਹਾ ਆਨੰਦ ਕਰੇ ਸਦ ਕੇਲਾ। ਰਹਾਉ, ਇਹ ਰਹਾਉ ਦੀ ਪੰਕਤੀ ਹੈ। ਪਾਤਸ਼ਾਹ ਕਹਿੰਦੇ ਉਹ ਮਾਲਕ ਜਿਹੜਾ ਮੈਨੂੰ ਮਿਲ ਚੁੱਕਿਆ, ਉਹ ਸੁਪਰ ਪਾਵਰ ਹਰ ਥਾਂ ਤੇ ਹੈ, ਆਪਣੇ ਆਨੰਦ 'ਚ ਹੈ, ਮਹਾ ਆਨੰਦ 'ਚ ਹੈ, ਕਲੋਲ ਕਰਦਾ ਹੈ, ਖੇਡਾਂ ਕਰਦਾ ਹੈ। ਆਹ ਜਿਹੜਾ ਸਾਡੇ ਸਾਹਮਣੇ ਸਿਸਟਮ ਆ ਨਾ, ਇਹ ਉਹਦੀਆਂ ਖੇਡਾਂ ਹੈ। ਇਸੇ ਕਰਕੇ ਇਹਨੂੰ ਦਸਮ ਪਾਤਸ਼ਾਹ ਨੇ ਕਿਹਾ ਸੀ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਵੇਖਣ ਆਇਓ ਜਗਤ ਤਮਾਸਾ। ਇਹ ਦਸਮ ਪਾਤਸ਼ਾਹ ਨੇ ਵੀ ਇਸੇ ਦਾ ਹੀ ਨਾਂ ਲਿਆ ਕਿ ਜਗਤ ਇੱਕ ਤਮਾਸ਼ਾ, ਉਹਦੀ ਕੇਲ ਆ, ਉਹਦੀਆਂ ਕਲੋਲਾਂ ਹੈ, ਜਿਹੜਾ ਮਹਾ ਆਨੰਦ ਦੇ ਵਿੱਚ ਹੈ। ਉਹ ਸੁਪਰੀਮ ਪਾਵਰ ਹੈ ਜਿਹੜੀ ਜਾਗਤ ਜੋਤ ਹੈ, ਜਿਹਦੇ ਬਾਬਤ ਪਾਤਸ਼ਾਹ ਨੇ ਕਿਹਾ ਜਾਗਤ ਜੋਤ ਜਪੈ ਨਿਸਵਾਸਰ, ਏਕ ਬਿਨਾ ਮਨ ਨੈਕ ਨ ਆਨੈ। ਉਹੀ ਤੁਹਾਡੇ ਧਿਆਨ 'ਚ ਹੋਣੀ ਚਾਹੀਦੀ ਆ ਮੇਨ ਪਾਵਰ, ਜਿਹਦੇ 'ਚੋਂ ਅਸੀਂ ਸਾਰੇ ਬਣੇ ਆ, ਜਿਹਦੇ 'ਚ ਅਸੀਂ ਸਾਰਿਆਂ ਨੇ ਸਮਾ ਜਾਣਾ। ਉਹ ਓੰਕਾਰ ਦੀ ਧੁਨ ਉਸ ਦੀ ਆਪਣੀ ਧੁਨ ਆ, ਜਿਹਦੇ 'ਚੋਂ ਸਾਰਾ ਸੰਸਾਰ ਪੈਦਾ ਹੁੰਦਾ। ਅੱਗੇ ਪਾਤਸ਼ਾਹ ਸਾਨੂੰ ਕੀ ਸਮਝਾਉਂਦੇ ਆ? ਇਸ਼ਨਾਨ ਵਾਲੀ ਗੱਲ ਨਿਬੜੀ ਤਾਂ ਕਹਿੰਦੇ ਫਿਰ ਸਾਨੂੰ ਪਤਾ ਲੱਗਿਆ ਵੀ ਹਾਰ ਵੀ ਪਾਉਣਾ। ਆਨੀ ਲੈ ਫੂਲ ਪਰੋਈ ਲੈ ਮਾਲਾ, ਠਾਕਰ ਕੀ ਹਉ ਪੂਜ ਕਰਾਂ। ਕਹਿੰਦੇ ਫੁੱਲ ਤੋੜੇ, ਲਿਆ ਕੇ ਮਾਲਾ ਪਰੋਈ, ਕਾਹਦੇ ਵਾਸਤੇ? ਵੀ ਇਹ ਠਾਕਰ ਜੀ ਨੂੰ ਪਹਿਨਾਉਣੀ ਹੈ, ਠਾਕਰ ਜੀ ਦੀ ਪੂਜਾ ਕਰਨੀ ਹੈ। ਉੱਥੇ ਫਿਰ ਉਹੀ ਆ ਗਿਆ ਸਾਹਮਣੇ ਕਿ ਸੁੱਚੇ ਆ ਫੁੱਲ। ਪਹਿਲੇ ਬਾਸ ਲਈ ਹੈ ਭਵਰਾ, ਬੀਠਲ ਪਹਿਲਾ ਕਾਏ ਕਰੋ। ਕਹਿੰਦੇ ਜੇ ਇਸ ਗੱਲ ਨੂੰ ਸੁੱਚ ਜੂਠ ਮੰਨਦੇ ਆ ਨਾ, ਤਾਂ ਪਹਿਲਾਂ ਹੀ ਭੌਰਾ ਆ ਕੇ ਸੁਗੰਧੀਆਂ ਮਾਣ ਗਿਆ ਫੁੱਲਾਂ ਤੋਂ। ਜਿਹੜੇ ਫੁੱਲ ਅਸੀਂ ਬੜੇ ਪਿਆਰ ਨਾਲ, ਬੜੇ ਪ੍ਰੇਮ ਨਾਲ ਕਹਿੰਦੇ ਆ ਕਿ ਅਸੀਂ ਗੁਰੂ ਮਹਾਰਾਜ ਨੂੰ ਚੜਾਉਣੇ ਆ ਫੁੱਲ, ਅਸੀਂ ਠਾਕਰ ਜੀ ਨੂੰ ਚੜਾਉਣੇ ਆ, ਬੜੀਆਂ ਅਸੀਂ ਬਚਤਾਂ ਕਰ ਕਰ ਲੱਖਾਂ ਰੁਪਈਆ ਅੱਜ ਕੱਲ੍ਹ ਲੋਕ ਅੱਜ ਵੀ ਲਾਉਂਦੇ ਆ। ਕਹਿੰਦੇ ਜੇ ਇਸ ਪਾਸਿਓਂ ਦੇਖੋਗੇ ਤਾਂ ਉਹਨਾਂ ਦੀ ਵਾਸਨਾ ਪਹਿਲਾਂ ਹੀ ਭੰਵਰੇ ਲੈ ਗਏ, ਰਸ ਚੂਸ ਗਏ ਉਹਨਾਂ ਫੁੱਲਾਂ ਦਾ ਜਿਨ੍ਹਾਂ ਨੂੰ ਤੁਸੀਂ ਮਾਲਾ ਲਈ ਲਈ ਆਉਣੇ ਹੋ। ਹੁਣ ਕਹਿੰਦੇ ਫਿਰ ਉਹ ਬੀਠਲ ਕੀ ਕਰੂਗਾ, ਜਿਹਦੀ ਖਾਤਰ ਆਪਾਂ ਇਹ ਸਾਰਾ ਕੁਝ ਤੋੜਦੇ ਆਂ? ਉਹਨੇ ਹੀ ਤਾਂ ਪੈਦਾ ਕੀਤਾ ਸੀ, ਉਹ ਤਾਂ ਡਾਹਣੀ ਤੇ ਵੀ ਉਹਦਾ ਹੀ ਸੀਗਾ, ਹੁਣ ਉਹ ਕੀ ਕਰੇ? ਫੇਰ ਆ ਗਈ ਖਵਾਉਣ ਪਿਆਉਣ ਦੀ ਗੱਲ ਜਿਹੜੀ ਆਪਾਂ ਅੱਗੇ ਕਰਦੇ ਆਂ। ਆਨੀ ਲੈ ਦੂਧ ਰਿਧਾਈ ਲੈ ਖੀਰੰ, ਠਾਕਰ ਕੋ ਨੈਵੇਦ ਕਰੋ। ਕਹਿੰਦੇ ਦੁੱਧ ਲਿਆਂਦਾ, ਖੀਰ ਰਿੰਨੀ, ਨੌ ਤਰ੍ਹਾਂ ਦੇ ਮੇਵੇ ਲਿਆਂਦੇ, ਕਈ ਤਰ੍ਹਾਂ ਦੇ ਪਦਾਰਥ ਇਕੱਠੇ ਕਰਦਾ ਬੰਦਾ ਜਦੋਂ ਪੂਜਾ ਕਰਦਾ, ਸਾਧਨਾ ਕਰਦਾ, ਭੇਟਾ ਕਰਦਾ ਮੂਰਤੀ ਦੇ ਅੱਗੇ ਰੱਖਣ ਲਈ। ਹੁਣ ਦੁੱਧ ਦੀ ਗੱਲ ਫੇਰ ਕਰਦੇ ਆ ਪਾਤਸ਼ਾਹ, ਕਹਿੰਦੇ ਪਹਿਲੇ ਦੂਧ ਬਟਾਰਿਓ ਬਛਰੈ, ਬੀਠਲ ਪਹਿਲਾ ਕਾਏ ਕਰੋ। ਕਹਿੰਦੇ ਭਗਵਾਨ ਤੋਂ ਤਾਂ ਪਹਿਲਾਂ ਬਛੜਾ ਹੀ ਚੁੰਘ ਗਿਆ, ਭੋਗ ਤਾਂ ਬੱਛਾ ਲਵਾ ਗਿਆ ਦੁੱਧ ਨੂੰ। ਹੁਣ ਉਹ ਦੁੱਧ ਦੀ ਬਣਾਈ ਖੀਰ ਮੈਂ ਕਿਹੜੇ ਮੂੰਹ ਬੀਠਲ ਦੇ ਅੱਗੇ ਰੱਖਾਂ? ਹੁਣ ਦੱਸੋ ਬੀਠਲ ਵਿਚਾਰਾ ਕੀ ਕਰੇ? ਇਹ ਤਾਂ ਦੁੱਧ ਵੀ ਜੂਠਾ, ਫੁੱਲ ਵੀ ਜੂਠੇ ਆ, ਜਲ ਵੀ ਜੂਠਾ। ਜੇ ਸੁੱਚ ਜੂਠ ਐ ਮੰਨਣੀ ਆ ਵੀ ਦੂਜੇ ਦਾ ਨਾ ਹੱਥ ਲੱਗ ਜੇ, ਦੂਜਾ ਨਾ ਸੋਝੇ, ਦੂਜੇ ਜਾਤੀ ਪਾਤੀ ਵਾਲਾ ਦਾ ਤਾਂ ਬਾਹਲੀ ਦੂਰ ਦੀਆਂ ਗੱਲਾਂ। ਤੇ ਮਹਾਰਾਜ ਕਹਿੰਦੇ ਬਿਆਲੀ ਲੱਖ ਜੀਵ ਪਾਣੀ ਦੇ ਵਿੱਚ ਹੀ ਆ, ਜਿਨ੍ਹਾਂ ਦਾ ਮਲ ਮੂਤਰ ਪਾਣੀ ਦੇ ਨਾਲ ਹੀ ਮਿਲਿਆ ਵਾ, ਜਿਹੜਾ ਛਕਦੇ ਹੋ ਤੇ ਗਾਹਾਂ ਭੋਗ ਲਵਾਉਂਦੇ ਹੋ, ਇਹ ਚੀਜ਼ ਫਿਰ ਜਾਊ ਕਿੱਧਰ? ਇਹ ਹੁਣ ਮਹਾਰਾਜ ਅੱਗੇ ਆਪ ਹੀ ਦੱਸਣਗੇ। ਹੁਣ ਇੱਥੋਂ ਤੱਕ ਉਹ ਜਿੰਨੀ ਕੁ ਕਿਰਿਆ ਆਪਾਂ ਕਰਦੇ ਆ ਲੋਕ, ਉਹ ਸਾਰੀ ਦੱਸਤੀ। ਜਲ ਲਿਆਉਣ ਵਾਲੀ ਦੱਸਤੀ, ਜਲ ਤੁਹਾਡੇ ਹਿਸਾਬ ਨਾਲ ਸੁੱਚਾ ਨਹੀਂ ਹੋ ਸਕਦਾ, ਇਹ ਵੀ ਦੱਸਤਾ। ਫਿਰ ਫੁੱਲਾਂ ਵਾਲੀ ਦੱਸਤੀ ਵੀ ਫੁੱਲ ਲਿਆਉਣੇ ਆ, ਮਾਲਾ ਚੜਾਉਣੇ ਆ ਮਹਾਰਾਜ ਤੇ ਲਿਆ ਕੇ ਸਾਰਾ ਆਪਾਂ ਕਰਦੇ ਆ ਕਿਰਿਆ। ਜੇ ਆਈਂ ਸੁੱਚੇ ਸਮਝਦੇ ਹੋ, ਸੁੱਚੇ ਉਹ ਵੀ ਨਹੀਂ, ਉਹਨਾਂ ਨੂੰ ਵੀ ਭਵਰੇ ਪਹਿਲਾਂ ਹੀ ਸੁੰਘ ਜਾਂਦੇ ਆ, ਰਸ ਚੂਸ ਜਾਂਦੇ ਆ। ਫਿਰ ਆ ਗਏ ਪਦਾਰਥ ਜਿਹੜੇ ਆਪਾਂ ਬਣਾ ਕੇ ਲੈ ਕੇ ਜਾਂਦੇ ਆ, ਜਿਨ੍ਹਾਂ ਦੇ ਪਿੱਛੇ ਘਰੇ ਪਹਿਲਾਂ ਬੱਚਿਆਂ ਨੂੰ ਵੀ ਕੁੱਟਦੇ ਆ, ਤੂੰ ਹੱਥ ਲਾਤਾ, ਹਾਲੇ ਭੋਗ ਨਹੀਂ ਸੀ ਲੱਗਿਆ, ਆਹ ਹੋ ਗਿਆ। ਮਹਾਰਾਜ ਕਹਿੰਦੇ ਭੋਗ ਭਾਗ ਤਾਂ ਬੱਚੇ ਪਹਿਲਾਂ ਹੀ ਲਾ ਜਾਂਦੇ ਆ। ਪਹਿਲੇ ਦੂਧ ਬਟਾਰਿਓ ਬਛਰੈ, ਬੀਠਲ ਪਹਿਲਾ ਕਾਏ ਕਰੋ। ਜਿੰਨੀਆਂ ਇਹਨਾਂ ਚੀਜ਼ਾਂ ਦੇ ਚੱਕਰ 'ਚ ਪਵੇਂਗਾ ਮਨੁੱਖ, ਜਿੰਨਾ ਪੈਣਾ ਓਨਾ ਹੀ ਫਸਦਾ ਜਾਏਗਾ।
ਹੁਣ ਭਗਤ ਜੀ ਰਾਏ ਕੀ ਦਿੰਦੇ ਆਪਦੀ ਇਹ ਸਾਰੇ ਕਾਹੇ ਤੋਂ ਬਾਅਦ? ਕਹਿੰਦੇ ਜੇ ਅਸੀਂ ਜਾਣਿਆ ਜਿਵੇਂ, ਜੇ ਤੂੰ ਉਵੇਂ ਭਗਤੀ ਕਰਨੀ ਹੈ, ਜਾਣਾ ਆਪਣੇ ਅੰਦਰ, ਆਪਣੇ ਸਵਾਸਾਂ ਨੂੰ ਮਹਿਸੂਸ ਕਰਦਿਆਂ ਉਹਦੇ ਦਰ ਪਹੁੰਚਣਾ ਹੈ। ਈ ਬੈ ਬੀਠਲ ਊ ਭੈ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਬੀਠਲ ਜਾਣੀ ਆਪਾਂ Punjabi ਚ ਕਹਿ ਲਈਏ ਰੱਬ, ਪਰਮਾਤਮਾ। ਭਗਤ ਜੀ ਕਹਿੰਦੇ ਵੀ ਇੱਥੇ ਵੀ ਉਹੀ ਪਰਮਾਤਮਾ, ਉੱਥੇ ਵੀ ਉਹੀ ਪਰਮਾਤਮਾ, ਪਰਮਾਤਮਾ ਤੋਂ ਬਿਨਾਂ ਸੰਸਾਰ ਨਹੀਂ ਹੈ। ਬੇਸ਼ੱਕ ਉਹ ਪਾਣੀ ਹੈ ਤੇ ਪਾਣੀ ਦੇ ਜੀਵ ਆ, ਉਹ ਖੁਦ ਹੀ ਪਰਮਾਤਮਾ। ਪਰਮਾਤਮਾ ਦੇ ਜੀਵ ਨਹੀਂ, ਪਰਮਾਤਮਾ ਹੀ ਹੈ। ਜਿਹੜੇ ਆ ਸੰਸਾਰ ਦੇ ਆ ਭੰਵਰੇ ਆ, ਫੁੱਲ ਆ, ਇਹ ਵੀ ਖੁਦ ਪਰਮਾਤਮਾ, ਬਸ਼ਰਾ ਵੀ ਖੁਦ ਪਰਮਾਤਮਾ। ਪਰਮਾਤਮਾ ਆਪ ਹੀ ਕਲੋਲਾਂ ਕਰਦਾ ਹਰ ਥਾਂ, ਕਣ ਕਣ ਦੇ ਵਿੱਚ ਆਪ ਹੀ ਆ, ਇੱਥੇ ਉੱਥੇ ਹਰ ਥਾਂ ਬੀਠਲ ਹੈ, ਰੱਬ ਹੈ। ਉਹ ਤੋਂ ਬਿਨਾਂ ਇਹ ਸੰਸਾਰ ਹੀ ਨਹੀਂ। ਠਾਕਰ ਵੀ ਆਪ ਹੀ ਆ, ਸੇਵਕ ਵੀ ਆਪ ਹੀ ਆ, ਜਲ ਵੀ ਆਪ ਹੀ ਆ, ਮਛਲੀ ਵੀ ਆਪ ਹੀ ਆ, ਤੇ ਜਲ ਵਿਛਾ ਕੇ ਮਛਲੀਆਂ ਨੂੰ ਫੜਨ ਵਾਲਾ ਵੀ ਆਪ ਹੀ ਆ। ਹਰ ਚੀਜ਼ ਦੇ ਵਿੱਚ ਆਪ ਹੀ ਬਿਰਾਜਮਾਨ ਹੈ। ਇਹ ਭਗਤ ਜੀ ਦੀ ਆਖਰੀ ਉਡਾਣ ਹੈ ਕਿ ਮੈਂ ਆਹ ਤੱਕਿਆ, ਮੈਂ ਆਹ ਜਾਣਿਆ, ਤੁਸੀਂ ਵੀ ਜਾਣ ਲਓ, ਆਹ ਸਾਰੀਆਂ ਚੀਜ਼ਾਂ ਵਿੱਚ ਹੀ ਆ ਜਾਣਗੀਆਂ। ਈ ਬੈ ਬੀਠਲ ਊ ਬਹਿ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਥਾਨ ਥਨੰਤਰ ਨਾਮਾ ਪ੍ਰਣਵੈ, ਪੂਰ ਰਹਿਓ ਤੂੰ ਸਰਬ ਮਹੀ। ਥਾਨ ਥਨੰਤਰ ਨਾਮਾ ਪ੍ਰਣਵੈ, ਕਿਸੇ ਵੀ ਥਾਨ ਤੇ, ਹਰ ਥਾਂ ਦੇ ਵਿੱਚ, ਹਰ ਜਗ੍ਹਾ ਦੇ ਉੱਤੇ ਉਹ ਆਪ ਪੂਰਿਆ ਹੋਇਆ, ਕਣ ਕਣ ਦੇ ਵਿੱਚ ਉਹ ਆਪ ਹੈ। ਜਦੋਂ ਅਸੀਂ ਇਸ ਨਜ਼ਰ ਨੂੰ ਸਮਝ ਜਾਂਗੇ, ਇਸ ਦ੍ਰਿਸ਼ਟੀ ਨੂੰ ਸਮਝ ਜਾਂਗੇ, ਫਿਰ ਅਸੀਂ ਕਿਸੇ ਨੂੰ ਵੀ ਗਲਤ ਨਹੀਂ ਕਹਾਂਗੇ, ਕਿਉਂਕਿ ਉਹ ਗਲਤ ਆਪ ਹੀ ਹੈ। ਫਿਰ ਜੇ ਗਲਤ ਹੈ ਕੋਈ ਇੱਥੇ, ਹਰ ਥਾਂ ਤੇ ਉਹ ਆਪ ਹੀ ਬਿਰਾਜਮਾਨ ਹੈ, ਆਪ ਹੀ ਸਾਰਾ ਕੁਝ ਕਰ ਕਰਾ ਰਿਹਾ ਹੈ, ਆਪ ਹੀ ਭੋਗ ਭੋਗ ਰਿਹਾ ਤੇ ਆਪ ਹੀ ਭੋਗ ਬਣਿਆ ਹੋਇਆ। ਇਹ ਉਸ ਊਰਜਾ ਦਾ, ਉਸ ਇੰਟੈਲੀਜੈਂਸ ਦਾ ਅੰਤਮ ਪੜਾਅ ਜਿਹੜਾ ਸਾਡੇ ਚ ਆ ਕੇ ਪ੍ਰਗਟ ਹੁੰਦਾ। ਸਾਨੂੰ ਜਦੋਂ ਉਹ ਮਿਲਦਾ, ਇੱਕ ਸਮਝ ਵੱਧਦੀ ਹੈ, ਇੱਕ ਮਿੱਕਤਾ ਵੱਧਦੀ ਹੈ। ਮਹਾਰਾਜ ਨੇ, ਗੁਰੂ ਨਾਨਕ ਨੇ ਜਿਹਨੂੰ ਬੁੱਝਣ ਨੂੰ ਕਿਹਾ ਕਿ ਗੱਲ ਨੂੰ ਉਸ ਨੂੰ ਬੁੱਝ ਲਓ, ਜਿਹੜਾ ਉਸ ਗੱਲ ਨੂੰ ਬੁੱਝ ਗਿਆ ਉਹਦੇ ਨਾਲ ਇੱਕ ਮਿੱਕ ਉਹਦੀ ਹੋ ਜਾਂਦਾ ਹੈ।
ਉਹਦਾ ਰੂਪ ਹੋ ਜਾਂਦਾ, ਜੋਤ ਨਾਲ ਜੋਤ ਰਲ ਜਾਂਦੀ ਹੈ। ਕਿੰਨਾ ਚਿਰ ਨਹੀਂ ਰਲਦੀ? ਜਿੰਨਾ ਚਿਰ ਸਾਡੇ ਚਿੱਤ 'ਚ ਖਿਆਲ ਚੱਲਦੇ ਆ, ਮੇਰ ਤੇਰ ਦੇ ਖਿਆਲ ਚੱਲਦੇ ਆ, ਚੰਗਾ ਹੋਣ ਦੇ ਖਿਆਲ ਚੱਲਦੇ ਆ, ਮਾੜਾ ਹੋਣ ਦੇ ਚੱਲਦੇ ਆ, ਉਨਾ ਚਿਰ ਹੀ ਦੂਰੀਆਂ ਦਵੈਸ ਹੈ। ਜਦੋਂ ਹੀ ਖਿਆਲ ਰੁਕਦੇ ਆ, ਪਵਨ ਗੁਰੂ ਤੋਂ ਸ਼ਬਦ ਗੁਰੂ ਦੀ ਯਾਤਰਾ ਕਰਦੇ ਆ, ਅੰਦਰ ਇੱਕ ਮਿੱਕਤਾ ਹੁੰਦੀ ਆ, ਸਾਰੇ ਪਾਸੇ ਉਹੀ ਦਿਸਦਾ, ਉਸੇ ਦਾ ਹੀ ਸਾਰੇ ਰੂਪ ਆ, ਉਹੀ ਹਰ ਥਾਂ। ਇਹ ਗੱਲਾਂ ਇਹ ਨਹੀਂ ਜਿਵੇਂ ਆਪਾਂ ਨੂੰ ਪਤਾ ਲੱਗ ਜੇ ਵੀ ਉਹੀ ਹਰ ਥਾਂ ਤੇ ਆਪਾਂ ਹੀ ਰਹਾਂਗੇ। ਜਿਹੜਾ ਅੰਦਰੋਂ ਆਨੰਦ ਉੱਠਦਾ, ਜਿਹੜਾ ਅੰਦਰੋਂ ਪ੍ਰੇਮ ਪੈਦਾ ਹੁੰਦਾ, ਜਿਹੜਾ ਅੰਦਰ ਕੁਛ ਕਰਦਾ, ਜਿਹੜਾ ਸਾਰੇ ਸਰੀਰ ਨੂੰ ਹੀਲ ਕਰ ਜਾਂਦਾ, ਜਿਹੜਾ ਕਿਸੇ ਦੀ ਇੱਕ ਝਲਕ ਨਾਲ ਤੁਹਾਨੂੰ ਹੀਲ ਕਰ ਦਿੰਦਾ, ਜਿਹੜਾ ਇੱਕ ਟਿਊਨਿੰਗ ਨਾਲ ਤੁਹਾਨੂੰ ਹੀਲ ਕਰ ਦਿੰਦਾ, ਉਹ ਆਪ ਹੀ ਆ ਮਾਲਕ। ਤੇ ਉਸੇ ਮਾਲਕ ਦੇ ਨਾਲ ਅਸੀਂ ਇੱਕ ਮਿੱਕ ਹੈਗੇ ਹੀ ਆ, ਪਰ ਅਸੀਂ ਜਾਣਨਾ ਹੈ। ਜਿੱਦੇ ਜਾਗ ਕੇ ਜਾਣ ਲੈਂਦੇ ਆ, ਉਹਦੇ ਰੂਪ ਨੂੰ ਦੇਖ ਲੈਂਦੇ ਆ, ਪਹਿਚਾਨ ਲੈਂਦੇ ਆ, ਫਿਰ ਹੀ ਕਹਿਣੇ ਇੱਕੋ ਹੈ ਭਾਈ, ਇੱਕੋ ਹੈ ਸਾਹਿਬ ਮੇਰਾ, ਇੱਕੋ ਹੈ, ਹਰ ਥਾਂ ਉਹ ਆਪ ਹੀ ਆ। ਬੜੀ ਕਿਰਪਾ ਕੀਤੀ ਹੈ ਗੁਰੂ ਬਾਬਿਆਂ ਨੇ। ਕਿੱਥੇ ਮਹਾਰਾਸ਼ਟਰ, ਮਹਾਰਾਸ਼ਟਰ ਚ ਹੋਏ ਵੇ ਇਹ ਭਗਤ ਨਾਮਦੇਵ, ਉਹਨਾਂ ਦੀ ਬਾਣੀ ਲੈ ਕੇ ਆਏ। ਕਿੱਥੇ ਕਿੱਥੇ ਗਏ ਬਾਬਾ ਨਾਨਕ ਜੀ, ਜਿੱਥੇ ਹੀ ਕਿਸੇ ਸਤਪੁਰਸ਼ ਦੀ ਬਾਣੀ ਮਿਲ ਗਈ ਲਿਆਂਦੀ। ਤੇ ਜੇ ਬਾਣੀ ਦੇ ਉੱਤੇ ਮਹੱਲਾ ਨਾ ਨਾ ਲਿਖਿਆ ਹੋਵੇ, ਪਤਾ ਵੀ ਨਹੀਂ ਲੱਗਦਾ ਕਿਹੜੀ ਕਿਹਦੀ ਹੈ, ਇੱਕੋ ਹੀ ਗੱਲ ਆ ਸਾਰਿਆਂ ਦੀ। ਹਲੇ ਭਗਤ ਨਾਮਦੇਵ ਜੀ ਦੇ ਤਾਂ ਇਹਨਾਂ ਬਚਨਾਂ ਤੋਂ ਪਤਾ ਲੱਗਦਾ, ਇਬਾ ਬੀਠਲ ਉਬਾ ਬੀਠਲ ਦੀ ਬੀਠਲ ਉਧਰ ਕਹਿੰਦੇ ਆ ਮਹਾਰਾਸ਼ਟਰ 'ਚ। ਸਾਰੀ ਗੱਲ ਇੱਕੋ ਹੀ ਆ ਕਿ ਮਾਲਕ ਕਣ ਕਣ ਦੇ ਵਿੱਚ ਬਿਰਾਜਮਾਨ ਹੈ, ਤੁਹਾਡੇ 'ਚ ਵੀ ਹੈ। ਜਿੰਨਾ ਜਲਦੀ ਇਸ ਹਰਮੰਦਰ 'ਚੋਂ ਉਹਨੂੰ ਜਾਣ ਲਓਗੇ, ਉਨਾ ਜਲਦੀ ਮੁਕਤ ਹੋ ਜਾਓਗੇ, ਜੀਵਨ ਮੁਕਤੀ ਦਾ ਜੀਵਨ ਜੀਵਾਂਗੇ। ਇਹੀ ਅੱਜ ਦੇ ਵਾਕ ਦਾ ਸਾਰਾ ਮੂਲ ਬੰਧ ਹੈ ਜੋ ਦੱਸਿਆ ਪਾਤਸ਼ਾਹ ਨੇ। ਸਭਰੇ ਰਿਸ਼ੀਆਂ ਨੇ, ਮੁਨੀਆਂ ਨੇ, ਗੁਰੂਆਂ ਨੇ, ਪੀਰਾਂ ਨੇ, ਵਿਗਿਆਨੀ ਹੁੰਦੇ ਨੇ ਇਹਨਾਂ ਚੀਜ਼ਾਂ ਦੇ, ਇਹਨੂੰ ਜਾਣਦੇ ਨੇ ਕਿ ਅਸੀਂ ਜਿਹਨੂੰ ਜਾਣਨ ਨੂੰ ਫਿਰਦੇ ਹਾਂ ਉਹ ਹੈ ਕੀ। ਉਹ ਜਿਹੜੀ ਸੁਪਰ ਪਾਵਰ ਹੈ ਉਹਨੂੰ ਤੱਕਿਆ ਨੇੜਿਓਂ ਹੋ ਹੋ ਕੇ ਸਾਰਿਆਂ ਗੁਰੂਆਂ ਨੇ ਉਹਦੇ ਨਾਲ ਇੱਕਮਿਕਤਾ ਹਾਸਲ ਕੀਤੀ ਹੈ। ਰਿਸ਼ੀਆਂ ਮੁਨੀਆਂ ਨੇ ਜਦੋਂ ਉਸ ਪਾਵਰ ਨੂੰ ਦੇਖਿਆ ਕਿ ਰੋਜ਼ ਦੇਖਦਿਆਂ ਧਿਆਨ 'ਚ ਬੈਠਿਆਂ ਕਿੰਨਾ ਤਰੱਦਦ ਕਰਕੇ, ਕਿੰਨਾ ਇੱਕਮਿਕ ਹੋ ਕੇ, ਇੱਕ ਮਨ ਇੱਕ ਚਿੱਤ ਹੋ ਕੇ ਚਿੱਤ ਦੀਆਂ ਸ਼ਕਤੀਆਂ ਨੂੰ, ਸਰੀਰ ਦੀ ਸ਼ਕਤੀ ਨੂੰ ਉਹ ਸ਼ਿਵ ਵੱਲ ਭੇਜਣਾ ਪੈਂਦਾ, ਪਰਮ ਪਿਤਾ ਵੱਲ ਭੇਜਣਾ ਪੈਂਦਾ ਤੇ ਉਹਦੇ ਨਾਲ ਅਟੈਚ ਹੁੰਦੀ ਹੈ ਜਾ ਕੇ। ਪਰ ਸਾਲ 'ਚ ਇੱਕ ਦਿਨ ਕਹਿੰਦੇ ਇਹੋ ਜਿਹਾ ਵੀ ਆਉਂਦਾ ਹੈ ਜਦੋਂ ਉਹ ਸੁਪਰ ਪਾਵਰ ਜਿਵੇਂ ਅੰਮ੍ਰਿਤ ਵੇਲੇ ਆਪ ਪਕੜਦੀ ਆ ਜਗਿਆਸੂਆਂ ਨੂੰ, ਸਾਲ 'ਚ ਇੱਕ ਦਿਨ ਧਰਤੀ ਦੇ ਇੰਨਾ ਨੇੜੇ ਹੁੰਦੀ ਹੈ, ਪਾਪੀ ਤੋਂ ਪਾਪੀ ਮਨੁੱਖ ਵੀ ਇਹ ਯਾਦ ਕਰਕੇ ਬਹਿੰਦਾ ਤਾਂ ਉਹਦੇ ਨਾਲ ਅਟੈਚ ਹੋ ਜਾਂਦਾ।
ਤਾਂ ਹੀ ਇਹ ਦਿਨ ਮਨਾਏ ਦੁਨੀਆ ਨੇ। ਜਿੰਨੇ ਬਣੇ ਹੋਏ ਨੇ, ਹਰ ਇੱਕ ਦਿਨ ਤਿਉਹਾਰ ਦੇ ਪਿੱਛੇ ਕੋਈ ਨਾ ਕੋਈ ਕਾਰਨ ਆ, ਵਿਗਿਆਨਕ ਕਾਰਨ ਹੈ ਕਿ ਵਿਗਿਆਨ ਇਹਦੇ ਬਾਰੇ ਕੀ ਕਹਿੰਦਾ, ਜਿਹਨੂੰ ਸ਼ਿਵਰਾਤਰੀ ਦੀ ਰਾਤ ਕਹਿੰਦੇ ਆ। ਜਿਵੇਂ ਅੱਜ ਜਿਹੜੇ ਲੋਕ ਇਸ ਗੱਲ ਦੇ ਜਾਣਕਾਰ ਹੈ, ਸਾਧੂ ਹੈ, ਸੰਤ ਹੈ, ਕਰੋੜਾਂ ਲੋਕ ਅੱਜ ਜਿਹੜੇ ਸਾਰੀ ਰਾਤ ਬੈਠਣਗੇ, ਜਿਹੜੇ ਉਸ ਪਾਵਰ ਨਾਲ, ਇੰਟੈਲੀਜੈਂਸ ਨਾਲ ਜੁੜਨਾ ਚਾਹਣਗੇ ਜਿਹਦਾ ਇਹ ਖੇਲ ਤਮਾਸ਼ਾ ਚੱਲ ਰਿਹਾ। ਜਿਹਨੇ ਦੱਸਿਆ ਹੁੰਦਾ ਹਰ ਚੀਜ਼ ਉਹਦੇ ਨਾਂ ਤੇ ਪ੍ਰਗਟ ਹੋ ਜਾਂਦੀ ਹੈ, ਪਰ ਹੁੰਦੀ ਪੂਰੀ ਮਨੁੱਖਤਾ ਲਈ ਹੈ ਤੇ ਮਨੁੱਖਤਾ ਉਹਦਾ ਆਨੰਦ ਮਾਣਦੀ ਹੈ, ਅੰਦਰੋਂ ਜੁੜਦੀ ਹੈ ਤੇ ਮਹਿਸੂਸ ਕਰਦੀ ਹੈ। ਆਓ ਪਿਆਰਿਓ, ਅੱਜ ਦਾ ਜੋ ਵਾਕ ਹੈ ਸਮਾਪਤ ਕਰੀਏ। ਈਬੈ ਬੀਠਲ ਉਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਥਾਨ ਥਨੰਤਰ ਨਾਮਾ ਪ੍ਰਣਵੈ, ਪੂਰ ਰਹਿਓ ਤੂੰ ਸਰਬ ਮਹੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ Maa Desan, ਤੇਰੀ ਸਦਾ ਹੀ ਜੈ, ਸਦਾ ਹੀ ਜੈ। ਜਿਹਾ ਭਾਉ ਤੇਹ ਫਲ ਪਾਏ ਸੀ। ਧੰਨ ਗੁਰੂ ਨਾਨਕ।